ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਅਪਡੇਟ ETT 2364 ਭਰਤੀ ਦੇ ਸੰਬੰਧ ਵਿੱਚ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਜਿਵੇਂ ਕਿ ਆਪ ਸਭ ਜਾਣਦੇ ਹੋ, ਆਪਣੇ ਡਿਪਾਰਟਮੈਂਟ ਵੱਲੋਂ 2364 ਭਰਤੀ ਦੇ ਸੰਬੰਧ ਵਿੱਚ ਇੱਕ ਸੀਐਮ ਲਗਾਈ ਗਈ ਆ ਔਰ ਇਹ ਸੀਐਮ ਬੀਐਡ ਅਤੇ NIOS ਦੇ ਸੰਬੰਧ ਵਿੱਚ ਲਗਾਈ ਗਈ ਹੈ। ਤਾਂ ਫਾਈਨਲ ਅੱਜ ਦੀ ਜੋ ਤਰੀਕ ਸੀਗੀ, ਕੀ ਡਿਸੀਜਨ ਰਿਹਾਗਾ, ਕੀ ਅਪਡੇਟ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਕਿ Latest Update ਤੁਹਾਨੂੰ ਆਪਣੇ ਚੈਨਲ ਦੇ ਉੱਪਰ ਦੇਖਣ ਨੂੰ ਮਿਲ ਸਕਣਗੇ। ਤਾਂ ਦੋਸਤੋ, ਸਭ ਤੋਂ ਪਹਿਲਾਂ ਇੱਕ ਚੀਜ਼ ਵੱਲ ਤੁਹਾਡਾ ਧਿਆਨ ਲੈ ਕੇ ਜਾਣਾ ਚਾਹੁੰਦੇ ਹਾਂ, ਜੋ ਆਪਣੀ ਭਰਤੀ 2020 ਦੀ ਹੈ ਔਰ ਬਹੁਤ ਮਿਹਨਤ ਤੋਂ ਬਾਅਦ ਫਾਈਨਲ 19 ਦਸੰਬਰ 2023 ਦੇ ਵਿੱਚ ਆਪਾਂ ਭਰਤੀ ਕਿਵੇਂ ਨਾ ਕਿਵੇਂ ਦੁਬਾਰਾ ਤੋਂ ਬਹਾਲ ਕਰਵਾਈ ਹੈ। ਔਰ ਇਸ ਚੀਜ਼ ਤੇ ਡਿਪਾਰਟਮੈਂਟ ਨੇ 8 ਵੀਕ ਦਾ ਸਮਾਂ ਹਾਈ ਕੋਰਟ ਤੋਂ ਮੰਗਿਆ ਸੀ ਕਿ ਸਾਨੂੰ 8 ਵੀਕ ਦਾ ਸਮਾਂ ਦਿੱਤਾ ਜਾਵੇ, ਅਸੀਂ 8 ਵੀਕ ਦੇ ਵਿੱਚ ਭਰਤੀ ਪੂਰੀ ਕਰਾਂਗੇ। ਲੇਕਿਨ ਇੱਕ ਮੰਦਭਾਗੀ ਖਬਰ ਆਪਾਂ ਨੂੰ ਲਾਸਟ ਵੀਕ ਮਿਲੇਗੀ, ਜਿਸ ਦੇ ਵਿੱਚ ਇੱਕ ਆਸਾਨੀ ਨਾਲ ਡਿਪਾਰਟਮੈਂਟ ਬੋਲ ਰਿਹਾ ਗਾ ਕਿ ਅਸੀਂ ਹਾਈ ਕੋਰਟ ਤੋਂ ਫਾਈਨਲ ਡਿਸੀਜਨ ਚਾਹੁੰਦੇ ਹਾਂ, ਔਰ ਉਹ ਵੀ ਲਾਸਟ ਵੀਕ। ਕਿੰਨੀ ਬੇਸ਼ਰਮੀ ਵਾਲੀ ਗੱਲ ਹੈ ਡਿਪਾਰਟਮੈਂਟ ਦੇ ਲਈ, ਸਰਕਾਰ ਦੇ ਲਈ, ਕਿ ਕਿਸ ਤਰੀਕੇ ਨਾਲ 2364 ਉਮੀਦਵਾਰਾਂ ਨੂੰ ਰੋਲਿਆ ਜਾ ਰਿਹਾ। ਜੋ ਭਰਤੀ ਪਹਿਲਾਂ ਇੰਨੀ ਮਿਹਨਤ ਦੇ ਨਾਲ, ਇੰਨੇ ਧਰਨੇ, ਇੰਨਾ ਰੋਸ ਪ੍ਰਦਰਸ਼ਨ ਤੋਂ ਬਾਅਦ ਬਹਾਲ ਕਰਵਾਈ ਗਈ ਹੈ, ਅੱਜ ਫਿਰ ਉਸ ਨੂੰ ਹਾਈ ਕੋਰਟ ਦੇ ਵਿੱਚ ਲਗਿਆ ਅਤੇ ਉਹ ਉਸ ਕਰਕੇ ਜਿਸ ਦਾ ਡਿਸੀਜਨ ਸੁਪਰੀਮ ਕੋਰਟ ਨੇ ਪਹਿਲਾਂ ਹੀ ਦੇ ਦਿੱਤਾ ਸੀ। ਅਗਰ ਡਿਪਾਰਟਮੈਂਟ ਸਹੀ ਹੁੰਦਾ ਤਾਂ ਜਿਸ ਦਿਨ ਭਰਤੀ ਬਹਾਲ ਹੋਈ ਹੈ ਉਸ ਦਿਨ ਜਾਂ ਫਿਰ ਉਸ ਤੋਂ 5-7 ਦਿਨ ਦੇ ਵਿੱਚ ਵਿੱਚ ਸੀਐਮ ਲਗਾਈ ਜਾਂਦੀ ਡਿਪਾਰਟਮੈਂਟ ਵੱਲੋਂ, ਔਰ ਇਹ ਜਵਾਬ ਜੋ ਹੁਣ ਮੰਗਿਆ ਜਾ ਰਿਹਾ ਉਸ ਟਾਈਮ ਮੰਗਿਆ ਜਾਂਦਾ। ਉਸ ਟਾਈਮ ਡਿਪਾਰਟਮੈਂਟ ਕਿਉਂ ਸੋ ਰਿਹਾ ਸੀ? ਇਸ ਕਰਕੇ ਇਹ ਡਿਪਾਰਟਮੈਂਟ ਦੀ ਚਲਾਕੀ, ਅਣਗਹਿਲੀ ਜਾਂ ਫਿਰ ਗੁੰਮਰਾਹ ਕਰਨ ਦੇ ਲਈ ਕੀਤਾ ਜਾ ਰਿਹਾ। ਹੁਣ ਆਪਾਂ ਇੱਕ ਵਾਰ ਉਸ ਸੀਐਮ ਤੇ ਵੀ ਤੁਹਾਨੂੰ ਲੈ ਕੇ ਚੱਲਦੇ ਹਾਂ। ਤਾਂ ਇਹ ਆਪਣੀ ਜੋ ਸੀਐਮ ਹੈ 10 14 85 83, 14 ਫੈਬ ਨੂੰ ਰਜਿਸਟਰ ਕੀਤੀ ਗਈ ਹੈ ਅਤੇ ਅੱਜ ਜੋ 15 ਤਰੀਕ ਨੂੰ ਇਸ ਦੀ ਤਰੀਕ ਸੀਗੀ, ਅਰਜੈਂਟਲੀ ਕੋਰਟ ਰੂਮ ਨੰਬਰ 1 ਵਿੱਚ ਸੀ ਅਤੇ ਅਰਜੈਂਟਲੀ ਸੀਰੀਅਲ ਨੰਬਰ 102 ਸੀ। 102 ਨੰਬਰ ਹੋਣ ਦੇ ਬਾਵਜੂਦ ਵੀ 4 ਵਜੇ 5 ਵਜੇ ਦੇ ਕਰੀਬ ਆਪਣੀ ਇਸ ਸੀਐਮ ਦੀ ਸੁਣਵਾਈ ਕੀਤੀ ਗਈ। ਇੱਥੇ ਵੀ ਇਹ ਗੱਲ ਸਪਸ਼ਟ ਹੁੰਦੀ ਹੈ ਡਿਪਾਰਟਮੈਂਟ ਦੀ ਨਾਕਾਮੀ ਹੈ। ਡਿਪਾਰਟਮੈਂਟ ਕਦੇ ਨਹੀਂ ਚਾਹੁੰਦਾ ਗਾ ਕਿ ਭਰਤੀ ਪੂਰੀ ਹੋਵੇ, ਇਸ ਕਰਕੇ ਇੰਨੀ ਲੇਟ ਇਸ ਦੀ ਸੁਣਵਾਈ ਕੀਤੀ ਗਈ।
ਕਿਉਂਕਿ ਸੁਣਵਾਈ ਉਸ ਟਾਈਮ ਹੀ ਹੁੰਦੀ ਹੈ ਜਦੋਂ ਪਟੀਸ਼ਨਰ, ਜਿਨ੍ਹਾਂ ਨੇ ਸੀਐਮ ਲਗਾਈ ਹੈ, ਉਸ ਆਪਣੇ ਐਡਵੋਕੇਟ ਨੂੰ ਲੈ ਕੇ ਕੋਰਟ ਦੇ ਵਿੱਚ ਪਹੁੰਚਣਗੇ। ਤਾਂ ਹੁਣ ਇਸ ਦਾ ਹਾਲੇ ਤੱਕ ਕੋਈ ਫਾਈਨਲ ਡਿਸੀਜਨ ਨਹੀਂ ਸ਼ੋ ਹੋਇਆ, ਸਿਰਫ ਲਾਸਟ ਸ਼ੋ ਹੋਇਆ ਡਿਸਪੋਜ਼ ਆਫ। ਹੁਣ ਆਰਡਰ ਕੱਲ੍ਹ ਤੱਕ ਜਾਰੀ ਹੋਣਗੇ, ਉਸ ਦੇ ਉੱਪਰ ਪਤਾ ਚੱਲੇਗਾ ਕਿ ਇਸ ਸੀਐਮ ਦਾ ਕੀ ਨਤੀਜਾ ਨਿਕਲਾ ਆ, ਕਿ ਡਿਪਾਰਟਮੈਂਟ ਦੇ ਕਿਸ ਤਰੀਕੇ ਭਰਤੀ ਪੂਰੀ ਕਰਨੀ ਹੈ, ਕਿਉਂਕਿ ਰੋਲੇ ਦੋ ਆ। ਇੱਕ ਹਾਈ ਕੋਰਟ ਨੇ ਆਰਡਰ ਦਿੱਤਾ ਗਾ ਕਿ ਨੋਟੀਫਿਕੇਸ਼ਨ ਦੇ ਆਧਾਰ 'ਤੇ ਭਰਤੀ ਕੀਤੀ ਜਾਵੇ। ਸੁਪਰੀਮ ਕੋਰਟ ਨੇ ਆਰਡਰ ਦਿੱਤੇ ਆ ਕਿ 2018 ਤੋਂ ਬਾਅਦ ਜਿੰਨੀਆਂ ਵੀ ਭਰਤੀਆਂ ਨੇ, ਉਹਨਾਂ ਦੇ ਵਿੱਚੋਂ NIOS ਅਤੇ ਬੀਐਡ ਨੂੰ ਬਾਹਰ ਕੀਤਾ ਜਾਵੇ। ਤਾਂ ਹੁਣ ਇਸ ਚੀਜ਼ 'ਤੇ ਵੀ ਇੱਕ ਵੱਡਾ ਵਿਚਾਰ ਵਟਾਂਦਰਾ ਚੱਲ ਰਿਹਾ। ਤੁਸੀਂ ਵੀ ਆਪਣੇ ਵਿਚਾਰ ਜ਼ਰੂਰ ਸ਼ੇਅਰ ਕਰਨੇ ਆ। ਇਸ ਤੋਂ ਇਲਾਵਾ ਹੋਰ ਜੋ ਵੀ ਅਪਡੇਟ ਆਏਗੀ, ਤੁਹਾਡੇ ਨਾਲ ਸ਼ੇਅਰ ਕਰਾਂਗੇ। ਧੰਨਵਾਦ।